ਇੰਨਾ ਕੰਮ ਵੀ ਨਹੀਂ ਔਖਾ ਗਾ। ਪਰਮੇਸ਼ਰ ਦੀ ਜਿੱਦਣ ਆਪਾਂ ਮੰਨ ਲਈ, ਸੱਚਮੁੱਚ ਉਦੋਂ ਆਪਣੀ ਜ਼ਿੰਦਗੀ 'ਚ ਵੱਡੇ ਵੱਡੇ ਕੰਮ ਹੋਣਗੇ। ਹਾਲੇਲੂਇਆ। ਇਹ ਨਹੀਂ ਕਹਿਣਾ ਮੈਂ ਯਿਸੂ ਨੂੰ ਮੰਨਦੀ ਹਾਂ, ਉਹਨੂੰ ਤਾਂ ਭੂਤਾਂ ਵੀ ਮੰਨਦੀਆਂ, ਉਹਨੂੰ ਵੀ ਜਾਣਦੀ ਹਾਂ ਮੈਂ। ਹਾਲੇਲੂਇਆ। ਆਪਾਂ ਯਿਸੂ ਦੀ ਮੰਨੀ, ਜਿੱਦਾਂ ਆਪਾਂ ਯਿਸੂ ਦੀ ਮੰਨ ਲਈ ਤੇ ਆਪਣੇ ਸੱਚਮੁੱਚ ਆਟੋਮੈਟਿਕ ਹੀ ਆਪਣੇ ਕੰਮ ਬਣਨ ਲੱਗ ਜਾਣਗੇ। ਹਾਲੇਲੂਇਆ। ਉਹ ਜੋ ਰਸਤੇ ਸਾਲਾਂ ਦੇ ਪੁਰਾਣੇ ਆਪਣੇ ਬੰਦ ਪਏ, ਪਰਮੇਸ਼ਰ ਨੇ ਇੱਕਦਮ ਖੋਲ੍ਹ ਦੇਣੇ ਹੈ। ਉਹ ਕਹਿੰਦਾ ਜਿਹਨੂੰ ਕਹਿੰਦਾ ਮੈਂ ਬੰਦ ਕਰ ਦਿਆਂ ਉਹਨੂੰ ਕੋਈ ਖੋਲ੍ਹ ਨਹੀਂ ਸਕਦਾ, ਜਿਹਨੂੰ ਮੈਂ ਖੋਲ੍ਹ ਦਿਆਂ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਚਾਬੀ ਕਿਹਦੇ ਕੋਲੇ ਹੈ? ਪਰਮੇਸ਼ਰ ਕੋਲੇ ਚਾਬੀ ਹੈ। ਹਾਲੇਲੂਇਆ। ਹੁਣ ਆਪਣੇ ਵੀ ਘਰਾਂ ਨੂੰ ਚਾਬੀਆਂ ਆਪਣੇ ਵੀ ਲੱਗਣ ਵਾਲੀਆਂ, ਖੋਲ੍ਹਣ ਵਾਲੀਆਂ, ਜਿਹੜੇ ਬੰਦ ਦਰਵਾਜ਼ੇ ਪਰਮੇਸ਼ਰ ਨੇ ਸੱਚਮੁੱਚ ਖੋਲ੍ਹ ਦੇਣੇ ਹਰ ਇੱਕ ਦੇ। ਹਾਲੇਲੂਇਆ। ਪਰ ਵਿਸ਼ਵਾਸ ਕਰਨਾ ਪਰਮੇਸ਼ਰ 'ਤੇ, ਭਰੋਸਾ ਰੱਖਣਾ, ਖੁਦ ਨਾਲੋਂ ਜ਼ਿਆਦਾ ਪਰਮੇਸ਼ਰ 'ਤੇ ਭਰੋਸਾ ਰੱਖਣਾ ਵਾ। ਹਾਲੇਲੂਇਆ। ਬਸ ਤੁਰੇ ਆਇਆ ਕਰੋ, ਸੱਜੇ ਖੱਬੇ ਨਹੀਂ, ਉਹ ਕਹਿੰਦਾ ਸੱਜੇ ਖੱਬੇ ਨਹੀਂ ਦੇਖਣਾ ਗਾ। ਜੇ ਮੇਰੇ ਮਗਰ ਲੱਗੇ ਹੈ ਤਾਂ ਮੇਰੇ ਘਰ ਤੁਸੀਂ ਆਉਣਾ ਹੀ ਆਉਣਾ। ਆਪਾਂ ਮਹੀਨੇ ਨਹੀਂ ਗਿਣਨੇ, ਸਾਲ ਨਹੀਂ ਗਿਣਨੇ, ਜਿੰਨੇ ਮਰਜ਼ੀ ਲੱਗ ਜਾਣ, ਜੇ ਸੱਚਮੁੱਚ ਪਰਮੇਸ਼ਰ ਨੂੰ ਪਿਆਰ ਕਰਦੇ ਆ ਤਾਂ। ਹਾਲੇਲੂਇਆ। ਹੁਣ ਕਿਸੇ ਆਪਾਂ ਨੂੰ ਕਿਤੇ ਨੌਕਰੀ ਮਿਲੀ ਹੋਵੇ, ਭਲਾ 5000 'ਤੇ ਮਿਲੀ ਹੋਵੇ, ਉੱਥੇ ਆਪਾਂ ਹਰ ਰੋਜ਼ ਜਾਂਦੇ ਹਾਂ ਕਿ ਨਹੀਂ ਜਾਂਦੇ? ਜਾਂਦੇ ਹਾਂ। ਕਾਹਤੋਂ ਜਾਂਦੇ ਹਾਂ? ਪੈਸੇ ਲੈਣੇ ਆ। ਅਤੇ ਪਰਮੇਸ਼ਰ ਤੋਂ ਆਪਾਂ ਕਿੰਨਾ ਕੁਛ ਲੈਣਾ ਵਾ, ਇਹ ਵੀ ਜਾਣਾ ਹੀ ਪੈਣਾ। ਉਹ ਤੋਂ ਤਾਂ ਆਪਾਂ ਨਿੱਤ ਜਾਂਦੇ ਹਾਂ ਨੌਕਰੀ 'ਤੇ, ਕਰਦੇ ਹਾਂ ਜਾ ਕੇ, ਅਤੇ ਇੱਥੇ ਤਾਂ ਆਪਾਂ ਸੱਤਵੇਂ ਦਿਨ ਹੀ ਆਉਣਾ। ਹਾਲੇਲੂਇਆ। ਪਰਮੇਸ਼ਰ ਨੂੰ ਦੇਣਾ ਹੀ ਦੇਣਾ, ਖੁਸ਼ੀਆਂ ਨਾਲ ਦੇਣਾ ਮੈਂ, ਰੋਂਦੇ ਕੁਰਲਾਉਂਦੇ ਨਹੀਂ ਆਉਣਾ ਗਾ। ਉੱਦਣ ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ, ਅੱਜ ਬੰਦਗੀ ਆਈ ਅਤੇ ਮੈਂ ਜਾਣਾ ਹੀ ਜਾਣਾ ਮੈਂ। ਹਾਲੇਲੂਇਆ। ਅਤੇ ਵੇਖੋ ਤੁਹਾਡੇ ਪਰਮੇਸ਼ਰ ਨੇ ਕਿੱਡੇ ਕਿੱਡੇ ਕੰਮ ਕਰਨੇ ਆ, ਉਹਨੇ ਐਵੇਂ ਨਹੀਂ ਰੱਖਣਾ ਆਪਾਂ ਨੂੰ। ਹਾਲੇਲੂਇਆ। ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ, ਵਫਾਦਾਰ ਹੈ, ਉਹਨੇ ਵਾਅਦੇ ਪੂਰੇ ਕਰਨੇ ਹੀ ਕਰਨੇ ਆ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਦੇ ਆਪਾਂ ਨਾਲ ਜੁੜੇ ਰਹਿਣਾ ਵੈ, ਇੱਧਰਲੀਆਂ ਉੱਧਰਲੀਆਂ ਗੱਲਾਂ 'ਚ ਨਹੀਂ ਆਉਣਾ ਗਾ। ਕਊਆ ਜੇ ਆਉਂਦਾ ਤੁਹਾਡੇ ਕਾਂ ਕਾਂ ਕਰਦੇ, ਉਹਨਾਂ ਤੋਂ ਆਪਾਂ ਦੂਰ ਰਹਿਣਾ, ਉਹਨਾਂ ਦੀ ਸੁਣਨੀ ਨਹੀਂ। ਹਾਲੇਲੂਇਆ। ਪਰਮੇਸ਼ਰ ਨਾਲ ਜੋੜਨ ਵਾਲੇ ਘੱਟ, ਤੋੜਨ ਵਾਲੇ ਬਹੁਤ ਹੋਣਗੇ, ਤੁਹਾਡੀ ਜ਼ਿੰਦਗੀ 'ਚ ਬਹੁਤ ਹੋਣਗੇ। ਪਰ ਆਪਾਂ ਸੱਚਮੁੱਚ ਜਿਹੜੇ ਆਪਾਂ ਨੂੰ ਹਟਾਉਂਦੇ, ਚੰਗੇ ਰਾਹ 'ਤੇ ਸਾਨੂੰ ਹਟਾਉਂਦੇ, ਆਪਾਂ ਨੂੰ ਉਹਨਾਂ ਤੋਂ ਦੂਰ ਰਹਿਣਾ ਵਾ। ਹਾਲੇਲੂਇਆ। ਮੈਂ ਸੁਬਾਹ ਕਰਦੀ ਹੁੰਦੀ ਹਾਂ ਪ੍ਰਾਰਥਨਾ, ਪ੍ਰਭੂ ਸਾਤੋਂ ਬੁਰਿਆਂ ਲੋਕਾਂ ਨੂੰ ਦੂਰ ਰੱਖ, ਕੀ ਪਤਾ ਸਾਡੀਆਂ ਚਰਚਾਂ 'ਚੋਂ ਤਾਈਓ ਗਏ ਹੋਣਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ ਆਪਾਂ ਆਪਦੇ ਘਰੇ ਵੀ ਕਹਿਣਾ, ਪ੍ਰਭੂ ਫਲਾਨੇ ਤੋਂ ਮੈਨੂੰ, ਪ੍ਰਭੂ ਤੂੰ ਜਾਣਦਾ ਕੌਣ ਚੰਗਾ ਕੌਣ ਬੁਰਾ ਵੈ, ਮੈਨੂੰ ਦੂਰ ਕਰ, ਸੱਚਮੁੱਚ ਪਰਮੇਸ਼ਰ ਕਰ ਦਿੰਦਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਇਹੀ ਪਰਮੇਸ਼ਰ ਤੋਂ ਮੰਗਣਾ, ਆਪਾਂ ਨਹੀਂ ਕਿਸੇ ਨੂੰ ਕੁਛ ਕਹਿਣਾ, ਆਪਾਂ ਕਿਹੜਾ ਕਿਸੇ ਨੂੰ ਕੁਛ ਆਇਆਂ ਨੂੰ ਕਹਿੰਦੇ ਹੁੰਦੇ, ਕੁਛ ਨਹੀਂ ਕਹਿੰਦੇ ਕਿ। ਹਾਲੇਲੂਇਆ। ਪਰਮੇਸ਼ਰ ਨੇ ਸੱਚਮੁੱਚ ਦੂਰ ਕਰਤਾ ਵੈ। ਇਸ ਤਰ੍ਹਾਂ ਕਰਕੇ ਚੰਗਿਆਂ ਦੀ ਸੰਗਤ ਕਰਨੀ ਹੈ, ਜਿਹੋ ਜਿਹੀ ਸੰਗਤ ਆਪਾਂ ਕਰਾਂਗੇ ਤਾਂ ਉਹੋ ਜਿਹੀ ਆਪਾਂ ਨੂੰ ਰੰਗਤ ਵੀ ਚੜੂਗੀ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਅੱਜ ਦੇ ਵਚਨ ਦੇ ਲਈ। ਪ੍ਰਭੂ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦਾ ਵਚਨ ਸੱਚਮੁੱਚ ਇਹਨਾਂ ਦਿਲਾਂ ਤੇ ਪੰਨਿਆਂ 'ਤੇ ਜਾ ਕੇ ਜਮ੍ਹਾਂ ਹੋਇਆ ਹੋਊਗਾ। ਪ੍ਰਭੂ ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ।